ਮੈਡਮ ਜੀ, ਤੁਹਾਡਾ ਹੈਲਮਟ।
ਵੇ ਭਾਈ, ਇੱਕ ਵਾਰੀ ਜਾਣ ਦੇ, ਕਦੋਂ ਪਾ ਕੇ ਆਵਾਂਗੀ।
ਓ ਮੈਡਮ ਜੀ, ਮੈਂ ਭਾਈਆ ਨਹੀਂ, ਪੁਲਿਸ ਵਾਲਾ। ਤੁਸੀਂ ਹੈਲਮਟ ਨਹੀਂ ਪਾਇਆ, ਤੁਹਾਨੂੰ ਚਲਾਨ ਹੋਵੇਗਾ।
ਹਾਏ, ਹੁਣ ਮੈਨੂੰ ਚਲਾਨ ਵੀ ਹੋਵੇਗਾ? ਪਹਿਲੇ ਮੈਨੂੰ ਜ਼ੁਕਾਮ ਹੋਇਆ ਸੀ, ਕਿਤੇ ਮੈਨੂੰ ਹਸਪੀਟਲ ਤਾਂ ਨਹੀਂ ਜਾਣਾ ਪਵੇਗਾ?
ਓ ਮੈਡਮ ਜੀ, ਇਹ ਕੋਈ ਬਿਮਾਰੀ ਨਹੀਂ ਦੀ। ਓ ਤੁਸਾਂ ਰੂਲ ਤੋੜਿਆ, ਤੁਹਾਡਾ 2000 ਰੁਪਏ ਦਾ ਜੁਰਮਾਨਾ ਹੋਏਗਾ।
ਹਾਏ ਵੇ, 2000 ਰੁਪਏ? ਕੋਈ ਜਾਇਜ਼ ਜਾਇਜ਼ ਰੇਟ ਲਾ ਵੇ।
ਓ ਬਾਜੀ, ਕੋਈ ਸੂਟ ਲੈਣ ਆਈ ਏਂ? ਓ ਤੇਰਾ 2000 ਰੁਪਏ ਦਾ ਚਲਾਨ ਹੋਇਆ, ਤੈਨੂੰ 2000 ਰੁਪਏ ਦੇਣਾ ਹੀ ਪਏਗਾ।
ਨਾ ਭਾਈ, 2000 ਤੇ ਬਹੁਤ ਜ਼ਿਆਦਾ ਹੈ। ਵੇਖੋ, ਅਸੀਂ ਹਰ ਵਾਰੀ ਥੋੜਾ ਘੱਟ ਕਰੋ ਤੁਸੀਂ।
ਸੌਦਾ ਹੀ ਕਰਨ ਡਿਆ ਵੀ।
ਓ ਬਾਜੀ, 2000 ਰੁਪਏ ਜੁਰਮਾਨਾ ਦੇਗਾ।
ਨਾ ਭਾਈ, ਤੂੰ ਤਾਂ ਮਹਿੰਗਾ ਹੀ ਬੜਾ ਹੈ। ਪਿਛਲੇ ਚੌਂਕ 1000 ਰੁਪਏ ਚਲਾਨ ਕਰਦੇ ਪਏ ਨੇ। ਅਸੀਂ ਉਹਦੇ ਕੋਲ
ਕਿੰਨੀ ਤੇਜ਼ ਆ।
ਓ ਬਾਜੀ, ਓ ਪਿਛਲੇ ਚੌਂਕ 'ਚ ਕਿਵੇਂ ਸਸਤਾ ਹੋ ਸਕਦਾ? ਇਹ ਗੌਰਮਿੰਟ ਦਾ ਰੂਲ ਏ, ਤੁਸੀਂ ਰੂਲ ਤੋੜਿਆ, ਤੁਹਾਨੂੰ ਚਲਾਨ ਦੇਣਾ ਪੈਣਾ ਏ।
ਲਾਸਟ ਮਿਸ ਨਾ ਕਰਿਓ।
ਚਲਾਨ ਕਰਨਾ ਤਾਂ ਠੀਕ ਹੈ, ਨਹੀਂ ਤੇ ਮੈਂ ਕਿਸੇ ਹੋਰ ਕੋਲ ਜਾ ਕੇ ਕਰਾ ਲਾਂਦੀ।
ਓ ਬਾਜੀ, ਚੱਲ ਠੀਕ ਏ, ਤੂੰ ਇੰਜ ਕਰ, ਤੈਨੂੰ ਟੈਕਸ ਛੱਡ ਦਿੰਨੇ ਆਂ, 200 ਰੁਪਈਆ ਟੈਕਸ ਏ, ਉਹ ਤੈਨੂੰ ਛੱਡ ਦਿੰਨੇ ਆਂ, ਲਿਆ ਬਾਕੀ 1800 ਦੇ।
ਨਾ ਵੇ ਭਾਈ, ਇੱਕੋ ਹੀ ਗੱਲ ਕਰਾਂਦੀ, ਨਾ ਤੇਰੀ ਤੇ ਨਾ ਮੇਰੀ।